ਉਧਰ ਨਸ਼ਾ ਦੇ ਮਾਮਲੇ ਦੇ ਵਿੱਚ ਪਿੰਡ ਸ਼ੇਰਪੁਰ ਵਿਖੇ ਘਰ ਦੇ ਵਿੱਚ ਛਾਪੇਮਾਰੀ ਕੀਤੀ ਗਈ ਹੈ, ਤਾਂ ਪੁਲਿਸ ਪਾਰਟੀ ਦੇ ਵਿੱਚ ਸ਼ਾਮਲ ਥਾਣੇਦਾਰ ਉੱਤੇ ਹੀ ਹਮਲਾ ਕਰ ਦਿੱਤਾ ਹੈ, ਜਿਸ ਤੇ ਕਿ ਪੁਲਿਸ ਨੇ ਪਿਓ ਕੁਲਵੰਤ ਕੁਮਾਰ, ਪੁੱਤਰ ਨੀਰਜ ਕੁਮਾਰ ਅਤੇ ਉਸ ਦੀ ਪਤਨੀ ਖਿਲਾਫ ਵੱਖ-ਵੱਖ ਧਾਰਾਵਾਂ ਤਹਿਤ ਮਾਮਲਾ ਦਰਜ ਕਰ ਲਿਆ ਹੈ। ਇਸ ਮਾਮਲੇ ਦੀ ਜਾਂਚ ਕਰ ਰਹੇ ਸਹਾਇਕ ਥਾਣੇਦਾਰ ਕਰਮਜੀਤ ਸਿੰਘ ਨੇ ਦੱਸਿਆ ਕਿ ਪੁਲਿਸ ਚੌਕੀ ਇੰਚਾਰਜ ਸੁਖਵਿੰਦਰ ਸਿੰਘ ਨੂੰ 112 ਹੈਲਪਲਾਈਨ ਉੱਤੇ ਦਰਖਾਸਤ ਮਿਲੀ ਸੀ ਕਿ ਨੀਰਜ ਕੁਮਾਰ ਉਰਫ ਬੌਬੀ ਅਤੇ ਉਸ ਦੀ ਪਤਨੀ ਕੋਮਲ ਕਈ ਨਸ਼ੇ ਕਰਨ ਅਤੇ ਵੇਚਣ ਦੇ ਆਦੀ ਨੇ, ਤਾਂ ਉਹਨਾਂ ਦੇ ਘਰ ਨਸ਼ੀਲਾ ਪਦਾਰਥ ਯਾਨੀ ਕਿ ਹੈਰੋਇਨ ਵੇਚਿਆ ਜਾ ਰਿਹਾ ਹੈ। ਤਾਂ ਸਹਾਇਕ ਥਾਣੇਦਾਰ ਸੁਖਵਿੰਦਰ ਪੁਲਿਸ ਪਾਰਟੀ ਸਮੇਤ ਨੀਰਜ ਕੁਮਾਰ ਦੇ ਘਰ ਪੁੱਜਾ, ਤਾਂ ਦਰਵਾਜ਼ਾ ਖੜਕਾਉਣ ਤੇ ਉਸਨੇ ਗੇਟ ਨਾ ਖੋਲ੍ਹਿਆ ਤੇ ਕਾਫੀ ਸਮੇਂ ਬਾਅਦ ਗੇਟ ਖੋਲ੍ਹਣ ਉੱਤੇ ਪੁਲਿਸ ਪਾਰਟੀ ਅੰਦਰ ਪਹੁੰਚੀ ਹੈ। ਤਾਂ ਉੱਥੇ ਮੌਜੂਦ ਨੀਰਜ ਕੁਮਾਰ ਅਤੇ ਉਸਦੀ ਪਤਨੀ ਕੋਮਲ ਘਈ ਨੇ ਸਹਾਇਕ ਥਾਣੇਦਾਰ ਸੁਖਵਿੰਦਰ ਸਿੰਘ ਦੀ ਵਰਦੀ ਫੜ ਕੇ ਧੱਕਾ ਮੁੱਕੀ ਕੀਤੀ ਹੈ।
ਹਾਂਜੀ ਸਰ, ਕੀ ਮਾਮਲਾ ਜਿਹੜਾ ਅਰੈਸਟ ਕੀਤਾ ਗਿਆ?
ਇਹਦੇ ਵਿੱਚ ਕੱਲ੍ਹ ਸਾਡੇ ਕੋਲ ਇੱਕ ਕੰਪਲੇਂਟ ਆਈ ਸੀ 112 ਤੇ, ਉਹਦੇ ਰਿਗਾਰਡਿੰਗ ASI Sukhwinder Singh ਚਾਰ ਚੌਂਕੀ ਸ਼ੇਰਪੁਰ ਬੇਟ ਸਮੇਤ ਪੁਲਿਸ ਪਾਰਟੀ ਦੇ ਨੀਰਜ ਕੁਮਾਰ ਦੇ ਘਰ ਸਰਚ ਕਰਨ ਲਈ ਗਿਆ ਸੀ। ਸਰਚ ਕਰਨ ਤੋਂ ਉਹਨੇ ਮਨਾ ਕਰਤਾ, ਪ੍ਰੋਬਲਮਾਂ ਕ੍ਰੀਏਟ ਕੀਤੀਆਂ, ਜਿਸ ਤੇ ਉਹਨਾਂ ਦੇ ਪੁਲਿਸ ਪਾਰਟੀ ਦੇ ਗਲ ਪੈ ਗਿਆ, ਜਿਸ ਤੇ ਅਸੀਂ ਇਹਨਾਂ ਦੀ ਵਰਖਲਾਫ ਕੇਸ ਰਜਿਸਟਰ ਕੀਤਾ ਸੁਖਵਿੰਦਰ ਸਿੰਘ ਇੰਚਾਰਜ ਚੌਂਕੀ ਸ਼ੇਰਪੁਰ ਦੇ ਬਿਆਨ ਤੇ। ਉਹਦੇ 'ਚ ਇਹਦੀ ਅਰੈਸਟ ਪਾਈ ਹੈ। ਦੌਰਾਨੇ ਅਰੈਸਟ ਇਹਦੇ ਕੋਲੋਂ 6 ਗ੍ਰਾਮ ਹੈਰੋਇਨ ਬਰਾਮਦ ਹੋਈ ਹੈ ਨੀਰਜ ਕੁਮਾਰ ਪਾਸੋਂ। ਨੀਰਜ ਕੁਮਾਰ ਦਾ ਇੱਕ ਦਿਨ ਦਾ ਪੁਲਿਸ ਰਿਮਾਂਡ ਹਾਸਲ ਕੀਤਾ ਹੈ ਤੇ ਉਹਦੀ ਵਾਈਫ ਆ ਜਿਹੜੀ ਕੋਮਲ ਘਈ ਹੈ, ਉਹ ਜਿਹੜੀ ਹੈ ਜੁਡੀਸ਼ੀਅਲ ਭੇਜ ਦਿੱਤੀ ਗਈ ਹੈ ਐਸ ਸਾਹਿਬ ਵੱਲੋਂ। ਇਹਦੇ ਫਾਦਰ ਸਾਹਿਬ ਨੇ ਨੀਰਜ ਦੇ, ਉਹ ਕੁਲਵੰਤ ਰਾਏ ਜੀ ਭਗੌੜੇ ਨੇ। ਜਲਦੀ ਤੋਂ ਜਲਦੀ ਅਸੀਂ ਉਹਨਾਂ ਨੂੰ ਅਰੈਸਟ ਕਰ ਲਿਆਂਗੇ। ਕੇਸ ਰਜਿਸਟਰ ਕਰਕੇ ਅਸੀਂ ਇਨਵੈਸਟੀਗੇਸ਼ਨ ਕਰ ਸ਼ੁਰੂ।
ਇਹ ਇਹਨਾਂ ਦੀ ਕੀ ਜੱਗੀ ਹੋਈ ਦੇ ਪਤਾ ਲੱਗਿਆ ਵੀ ਥੋੜ੍ਹਾ।
ਇਹਨਾਂ ਦੇ ਜਿਹੜੇ ASI Sukhwinder Singh ਦੇ ਗੁੱਟ ਤੇ ਦੰਦੀ ਵੱਢੀ ਗਈ ਸੀ ਤੇ ਐਸਆਈ ਦੂਸਰੇ ਸੁਖਵਿੰਦਰ ਸਿੰਘ ਸੀ ਜਿਹੜੇ ਪੁਲਿਸ ਪਾਰਟੀ ਦੇ ਨਾਲ, ਉਹਨਾਂ ਦਾ ਸ਼ੋਲਡਰ, ਉਹਨਾਂ ਨੇ ਸ਼ੋਲਡਰ ਦਰਦੀ ਆ, ਸ਼ੋਲਡਰ ਨੂੰ ਹੱਥ ਪਾਇਆ ਸੀ, ਡਿਊਟੀ 'ਚ ਵਿਘਨ ਪਾਇਆ। ਅਸੀਂ ਇਹਨਾਂ ਤੇ ਕੇਸ ਰਜਿਸਟਰ ਕਰਕੇ ਪ੍ਰੋਪਰ ਇਨਵੈਸਟੀਗੇਸ਼ਨ ਕਰ ਰਹੇ ਹਾਂ। ਜੱਜ ਸਾਹਿਬ ਜਿਹੜੇ ਨੂੰ।